ਅਸੀਂ ਕੋਈ ਚੀਜ਼ ਕਰਮ ਕਰਨੇ ਆ, ਉਹਦੇ ਵਿੱਚ ਕੋਈ ਨਾ ਕੋਈ ਕਾਮਨਾ ਜ਼ਰੂਰ ਲੁਕੀ ਰਹਿੰਦੀ। ਕਰਮ ਹੁੰਦਾ ਹੀ ਕਾਮਨਾ ਤੋਂ ਬਿਨਾਂ ਨਹੀਂ ਜੀ। ਆ ਭਗਤੀ ਵੀ ਤੇ ਕਾਮਨਾ ਹੀ ਹੈ ਨਾ। ਸਿਮਰਨ ਤਾਂ ਕਰਨੇ ਆ ਜੀ ਮੁਕਤ ਹੋ ਜਾਈਏ, ਸਿਮਰਨ ਤਾਂ ਕਰਨੇ ਆ ਦੁੱਖ ਤੋਂ ਛੁੱਟ ਜਾਈਏ। ਬੱਚਿਆਂ ਨੂੰ ਇਸ ਕਰਕੇ ਪਾਲਨੇ ਪਏ ਕੱਲ ਨੂੰ ਸਾਡਾ ਸਾਰਾ ਬਣਨਗੇ। ਹਰ ਬੰਦਾ ਨੌਕਰੀ ਦਾ ਕਰਮ ਕਰਦਾ, ਉਹ ਵੀ ਤਨਖਾਹ ਲਈ ਕਾਮਨਾ ਹੈ। ਕਹਿੰਦੇ ਨੇ ਮੇਰੇ ਵਾਹਿਗੁਰੂ ਨੂੰ ਕੋਈ ਕਾਮਨਾ ਨਹੀਂ, ਕੋਈ ਕਾਮਨਾ ਨਹੀਂ। ਇੱਥੇ ਕਾਮ ਦਾ ਅਰਥ ਵਾਸ਼ਨਾ ਨਹੀਂ ਲੈਣਾ, ਉਹਨੂੰ ਕੋਈ ਕਾਮਨਾ ਨਹੀਂ। ਜੇ ਸਾਰੀ ਦੁਨੀਆ ਉਹਦਾ ਖਾ ਕੇ ਇਹ ਕਹੇ ਜੀ ਅਸੀਂ ਮੰਨਦੇ ਹੀ ਨਹੀਂ, ਸਾਰੇ ਵਿਰੋਧ ਵਿੱਚ ਖਲੋ ਜਾਣ, ਉਹਦੀ ਹਸਤੀ ਨੂੰ ਕੀ ਫਰਕ ਪੈਣਾ ਜੇ ਸਾਰੇ ਵਿਰੋਧ ਕਰੀ ਜਾਣ ਤਾਂ? ਉਹਦੇ 'ਚ ਕੋਈ ਕਾਮਨਾ ਨਹੀਂ, ਕੋਈ ਜਪੇ ਕੋਈ ਨਾ ਜਪੇ, ਕੋਈ ਪੂਜਾ ਕਰੇ ਨਾ ਨਾ ਕਰੇ। ਪਿਆਰਿਓ, ਉਹ ਤਾਂ ਵੱਡਾ ਨਾ ਹੋਏ, ਉਹ ਉਹਨਾਂ ਘਟਣਾ ਨਾ ਉਹਨੇ ਵੱਡਾ ਹੋਣਾ, ਉਹਦਾ ਕੀ ਹੈ ਜੀ? ਜ਼ਮੀਨ ਜ਼ਮਾਨ ਕੇ ਬਿਕੈ ਸਮਸਤ ਏਕ ਜੋਤ ਕੈ, ਨਾ ਘਾਟ ਕੈ ਨਾ ਬਾੜ ਕੈ ਨਾ ਘਾਟ ਬਾੜ ਹੋਤਾ। ਮਹਾਰਾਜ ਕਹਿੰਦੇ ਕੋਈ ਕਾਮਨਾ ਨਹੀਂ। ਜਿਹੜੇ ਨਹੀਂ ਜਪਦੇ ਉਹ ਰਿਜ਼ਕ ਖਾਂਦੇ ਆ, ਕਦੀ ਉਹ ਗੁਰਦੁਆਰੇ ਨਹੀਂ ਆਏ, ਮੱਥਾ ਨਹੀਂ ਟੇਕਿਆ, ਰੱਬ ਨੂੰ ਕੀ ਪਰਵਾਹ? ਕੋਈ ਗੁੱਸਾ ਵੀ ਉੱਤੇ ਨਹੀਂ, ਲੇਪ ਸ਼ੇਪ, ਉਹਨੂੰ ਮੋਹ ਨਹੀਂ ਕਿਸੇ ਨਾਲ, ਉਹਨੂੰ ਲਾਲਚ ਨਹੀਂ। ਇਹਦਾ ਮਤਲਬ ਕਿ ਆਮ ਤੌਰ ਤੇ ਬੰਦਾ ਕਿਸੇ ਨੂੰ ਕੁਝ ਦਿੰਦਾ ਹੈ ਤੇ ਇਸ ਕਾਮਨਾਵਾਂ ਦੇ ਅਧੀਨ ਦਿੰਦਾ, ਮੈਂ ਦੇਣਾ ਮੈਨੂੰ ਕੁਝ ਦੇਵੇਗਾ। ਕਾਮ ਨਾ ਕ੍ਰੋਧ ਨਾ ਲੋਭ ਨਾ ਮੋਹ ਨਾ ਰੋਗ ਨਾ ਸੋਗ ਨਾ ਭੋਗ ਨਾ ਭੈ ਹੈ। ਕੋਈ ਉਹਨੂੰ ਸੋਗ ਨਹੀਂ, ਕੋਈ ਭੈ ਨਹੀਂ, ਉਹਦੇ ਕਰਕੇ ਕਿਹੜਾ ਮੁੱਕ ਜਾਣਾ। ਆਸਨ ਲੋਏ ਲੋਏ ਭੰਡਾਰ ਜੋ ਕਿਛ ਪਾਇਆ ਸੋ ਇੱਕ ਆਵਾ। ਦਿੰਦਾ ਦੇ ਲੈਂਦੇ ਤੱਕ ਪਾਹੇ ਜੁਗਾ ਜੁਗੰਤਰ ਖਾਈ ਕਹੇ, ਉਹਨੂੰ ਕਾਹਦਾ ਭੈ ਜੀ, ਉਹਦਾ ਕਿਹੜਾ ਮੁੱਕ ਜਾਣਾ। ਕਾਮ ਨਾ ਕ੍ਰੋਧ ਨਾ ਲੋਭ ਨਾ ਮੋਹ ਨਾ ਰੋਗ ਨਾ ਸੋਗ ਨਾ ਭੋਗ ਨਾ ਭੈ ਹੈ। ਦੇਹ ਬਖੀਨ, ਆਪਣੇ ਆਪ ਨੂੰ ਭੁੱਖ ਕੋਈ ਨਹੀਂ, ਕੋਈ ਸਰੀਰ ਨਹੀਂ ਉਹਦਾ। ਚੱਕਰ ਚਿੰਨ ਅਰ ਵਰਨ ਜ਼ਾਤ ਅਰ ਪਾਤ ਨਾ ਜੈ, ਰੂਪ ਰੰਗ ਅਰ ਰੇਖ ਭੇ ਕੋ ਕਹਿ ਨਾ ਸਕਤ ਕੇ ਦੇਹ ਬਖੀਨ ਸਨੇਹ ਸਭੋ ਤਨ। ਆਪਣਾ ਸਰੀਰ ਕੋਈ ਨਹੀਂ, ਸਾਰੇ ਸਰੀਰਾਂ ਨੂੰ ਪਾਲੀ ਜਾਂਦਾ। ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਆਪਣੀ ਭੁੱਖ ਕੋਈ ਨਹੀਂ, ਸਾਰਿਆਂ ਦੀਆਂ ਭੁੱਖਾਂ ਦੂਰ ਕਰਦਾ। ਦੇਹ ਬਖੀਨ ਸਨੇਹ ਸਭੋ ਤਨ, ਨੇਹ ਬਿਰਕਤ ਨਿਰਲੇਪ ਰਹਿੰਦਾ, ਜੰਮਦਾ ਇਹਨੂੰ ਕੋਈ ਮਾਰ ਨਹੀਂ ਸਕਦਾ। ਨੇਹ ਬਰਕਤ ਅਗੈ ਅੱਛਾ ਹੈ ਜਾਨ ਕੋ ਦੇਤ, ਜਾਣਕਾਰਾਂ ਨੂੰ ਵੀ ਦਿੰਦਾ, ਜਿਹੜੇ ਉਹਦੇ ਬਾਰੇ ਕੁਝ ਗੱਲ ਕਰਦੇ ਆ ਉਹਨਾਂ ਨੂੰ ਵੀ ਦਿੰਦਾ। ਅਜਾਨ ਕੋ ਦੇਤ, ਅਗਿਆਨੀਆਂ ਨੂੰ ਵੀ ਦਿੰਦਾ। ਜ਼ਮੀਨ ਕੋ ਦੇਤ ਜ਼ਮਾਨ ਕੋ ਦੇਖੈ, ਜ਼ਮੀਨ ਤੇ ਪੈਦਾ ਹੋਏ ਜ਼ਮੀਨ ਦੇ ਉੱਤੇ ਰਹਿਣ ਵਾਲਿਆਂ ਨੂੰ ਵੀ ਦਿੰਦਾ। ਮਹਾਰਾਜ ਕਹਿੰਦੇ ਕਾਹੇ ਕੋ ਡੋਲਤ ਹੈ, ਕਿਉਂ ਡੋਲੀ ਜਾਣਾ, ਕਿਉਂ ਘਬਰਾਈ ਜਾਣਾ? ਤੁਮਰੀ ਸੁਧ ਤੇਰੀ ਖਬਰ ਤੇਰੀ ਸਾਰ, ਸੁੰਦਰ ਸ੍ਰੀ ਪਦਮਾ ਪਤ ਲੈਖੈ। ਪਾਰ ਬ੍ਰਹਮ ਪਰਮੇਸ਼ਵਰ ਤੇਰੀ ਖਬਰ ਲੈਣਗੇ, ਤੈਨੂੰ ਰਿਜ਼ਕ ਦੇਣਗੇ ਉਹ ਉਹ ਪਾਰ ਬ੍ਰਹਮ ਪਰਮੇਸ਼ਵਰ ਤੇਰੇ ਤੇ ਦਿਆਲੂ ਨੇ। ਫਿਰ ਤੀਸਰਾ ਬਚਨ ਗੁਰੂ ਸਾਹਿਬ ਜੀ ਨੇ, ਮੈਂ ਇੱਕ ਵਾਰ ਇੱਥੇ ਬੇਨਤੀ ਕੀਤੀ ਸੀ, ਕਿ ਹਿੰਦੁਸਤਾਨ ਵਿੱਚ ਖਾਸ ਕਰਕੇ ਕਈਆਂ ਰਾਜਿਆਂ ਨੂੰ ਰੱਬ ਨਾਲ ਤੁਲਨਾ ਦਿੱਤੀ ਗਈ। ਰਾਜੇ ਨੂੰ ਖੁਸ਼ ਕਰ ਲਈ, ਰਾਜਾ ਖੁਸ਼ ਹੋ ਗਿਆ, ਰਿਜ਼ਕ ਦਾਤਾ। ਮੈਂ ਇੱਕ ਵਾਰ ਕਿਹਾ ਰਿਜ਼ਕ ਦਾਤਾ, ਅੰਨ ਦਾਤਾ, ਪਰਜਾ ਪਾਲਕ, ਜਾ ਪਨਾਹ, ਦੋ ਆਲਮ ਸ਼ਾਹ। ਜਿਹੜੇ ਵਿਸ਼ੇਸ਼ਣ ਰੱਬ ਨੂੰ ਲਾਏ ਜਾਣੇ ਸਨ ਉਹ ਬੰਦੇ ਨੂੰ ਲਾਏ ਗਏ। ਸਤਿਗੁਰੂ ਗੁਰੂ ਗੋਬਿੰਦ ਸਿੰਘ ਚਿੱਠੀ ਲਿਖੀ ਔਰੰਗਜ਼ੇਬ ਨੂੰ। ਆਪ ਸਭ ਨੂੰ ਪਤਾ ਹੈ, ਇੱਕ ਜ਼ਫਰਨਾਮਾ, ਇੱਕ ਫਤਿਹਨਾਮਾ। ਇੱਕ ਮਾਛੀਵਾੜੇ ਤੋਂ ਲਿਖਿਆ, ਇੱਕ ਮਾਲਵੇ ਦੀ ਧਰਤੀ ਤੋਂ ਲਿਖਿਆ। ਜਿਹੜਾ ਮਾਛੀਵਾੜੇ ਤੋਂ ਲਿਖਿਆ ਨਾ ਜੀ, ਉਹਦੇ ਸਿਰਫ ਤੇਈ ਸ਼ੇਰ ਨੇ, ਉਹ ਲੱਭਦੇ ਨਹੀਂ ਜ਼ਿਆਦਾ। ਜਿਹੜਾ ਜ਼ਫਰਨਾਮਾ ਲਿਖਿਆ ਇੱਥੋਂ ਭਾਈ ਧਰਮ ਸਿੰਘ, ਭਾਈ ਦਇਆ ਸਿੰਘ ਜੀ ਨੂੰ ਦਾਸ ਨੇ ਦੋਨਾਂ ਦੇ ਦਰਸ਼ਨ ਕੀਤੇ ਨੇ ਪਾਠ ਦੇ। ਜਿਹੜਾ ਦੂਸਰਾ ਲਿਖਿਆ, ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ। ਮਹਾਰਾਜ ਜਿਹੜੇ ਪਹਿਲੇ ਸ਼ੇਰ ਨੇ ਦੋ ਜ਼ਫਰਨਾਮੇ ਦੇ, ਉਹਨਾਂ ਨੂੰ ਧਿਆਨ ਦੇ ਕੇ ਸੁਣਿਓ, ਉਹਦੇ ਵਿੱਚ ਸਤਿਗੁਰੂ ਰਿਜ਼ਕ ਦਾ ਜ਼ਿਕਰ ਕਰਦੇ ਆ, ਰੋਟੀ ਦਾ। ਮੇਰੇ ਮਨ 'ਚ ਬੜੀ ਵਾਰੀ ਆਉਣਾ ਵੀ ਚਿੱਠੀ ਲਿਖੀ ਜਾ ਰਹੀ ਔਰੰਗਜ਼ੇਬ ਨੂੰ ਵੀ ਧੱਕਾ ਹੋਇਆ, ਜ਼ੁਲਮ ਹੋਇਆ, ਕਸਮਾਂ ਚੁੱਕ ਕੇ ਮੁਕਰੇ, ਤੇ ਗੁਰੂ ਗੋਬਿੰਦ ਸਿੰਘ ਸ਼ੁਰੂਆਤ ਰਿਜ਼ਕ ਤੋਂ ਕਿਉਂ ਕਰਦੇ ਪਏ, ਰੋਟੀ ਤੋਂ? ਉਹਦਾ ਇੱਕ ਕਾਰਨ ਸੀ ਕਿ ਪੁਰਾਤਨ ਸਮੇਂ ਰਾਜਾ ਮਹਾਰਾਜਾ ਕੋਈ ਬਾਦਸ਼ਾਹ ਨੂੰ ਚਿੱਠੀ ਲਿਖਦਾ ਸੀ ਤੇ ਉਹਦੀ ਉਹਦੀ ਸਿਫਤ ਵਿੱਚ ਕਹਿੰਦਾ ਸੀ, ਮੈਂ ਤੇਰਾ ਦਿੱਤਾ ਖਾਨਾ ਵਾਂ, ਤੇਰੀ ਦਿੱਤੀ ਰਾਇਆ ਮੇਰੇ ਕੋਲ, ਤੇਰਾ ਦਿੱਤਾ ਖਜ਼ਾਨਾ, ਤੇਰੀ ਦਿੱਤੀ ਜਗੀਰ ਹੈ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲੇ ਸ਼ੇਰ ਵਿੱਚ ਇਹ ਲਿਖਿਆ ਕਿ ਦੇਣ ਵਾਲਾ, ਉਹਨਾਂ ਨੇ ਪਹਿਲੇ ਸ਼ੇਰ ਚ ਔਰੰਗਜ਼ੇਬ ਨੂੰ ਮੁਖਾਤਬ ਹੀ ਨਹੀਂ ਕੀਤਾ। ਪਹਿਲੇ ਸ਼ੇਰ ਵਿੱਚ ਗੁਰੂ ਗੋਬਿੰਦ ਸਿੰਘ ਨੇ ਅਕਾਲ ਪੁਰਖ ਨੂੰ ਸੰਬੋਧਨ ਕੀਤਾ ਤੇ ਸ਼ਬਦ ਲਿਖਿਆ, ਕਮਾਲ ਏ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਕ ਰਿਹਾ ਕੁਣ ਰਹੀਮ। ਦੇਖੋ ਇਸ ਗੱਲ ਨੂੰ, ਹੁਣ ਇਸ ਸਵਈਏ ਨਾਲ ਉਸ ਸ਼ੇਰ ਨੂੰ ਜੋੜ ਕੇ ਦੇਖੋ। ਇੱਕ ਬੰਦੇ ਕੋਲ ਇੰਨੀ ਤਾਕਤ ਜੀ, ਕਿੱਥੇ ਅਫਗਾਨਿਸਤਾਨ ਤੋਂ ਲੈ ਕੇ ਤੁਸੀਂ ਐਡਾ ਛੋਟਾ ਕੋਈ ਰਾਜ ਸੀ, ਏਡੀ ਵੱਡੀ ਤਾਕਤ ਜਿਹਦੇ ਅਧੀਨ ਸੂਬੇ ਨੇ, ਨਵਾਬ ਨੇ, ਰਾਜੇ ਨੇ, ਚੌਧਰੀ ਨੇ। ਗੁਰੂ ਗੋਬਿੰਦ ਸਿੰਘ ਨੂੰ ਚਿੱਠੀ ਲਿਖਦਿਆਂ ਕਹਿੰਦੇ ਆ ਕਿ ਅਕਾਲ ਪੁਰਖ ਵਾਹਿਗੁਰੂ ਜੀ, ਕਮਾਲ ਏ ਕਰਾਮਾਤ, ਤੇਰੀਆਂ ਕਰਾਮਾਤਾਂ ਦਾ ਤੂੰ ਸ਼ਿਖਰ ਹੈ, ਕਮਾਲ ਦੀਆਂ ਤੇਰੇ ਚ ਬਖਸ਼ਾਂ ਨੇ। ਕਮਾਲ ਏ ਕਰਾਮਾਤ ਕਾਇਮ, ਤੂੰ ਸਦਾ ਰਹਿਣਾ, ਤੇਰੇ ਰਾਜ ਨੂੰ ਕਿਸੇ ਨੇ ਢਾਹ ਨਹੀਂ ਸਕਣਾ। ਇਹਦਾ ਮਤਲਬ ਔਰੰਗਜ਼ੇਬ ਨੂੰ ਇਨਡਾਇਰੈਕਟਲੀ ਦੱਸਿਆ ਜਾ ਰਿਹਾ ਹੈ, ਜਿਸ ਰਾਜ ਤੇ ਤੂੰ ਬੈਠਾ ਇੱਕ ਦਿਨ ਇਹ ਖੁਰੇਗਾ, ਢੱਠੇਗਾ। ਮੈਂ ਉਸ ਬਾਦਸ਼ਾਹ ਨੂੰ ਮੱਥਾ ਟੇਕਣ ਲੱਗਾ ਸਭ ਤੋਂ ਪਹਿਲਾਂ ਜਿਹਦੇ ਰਾਜ ਨੇ ਕਦੀ ਖਤਮ ਨਹੀਂ ਹੋਣਾ। ਜਿਹਨੂੰ ਬਾਣੀ 'ਚ ਇਹ ਕਹਿ ਲੋ ਕਿ ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹ ਨੇਚਲ ਚੌਰ ਛੱਤ, ਤੇਰੇ ਚਵਰ ਛਤਰ ਨੇ ਮੁੱਕਣਾ ਨਹੀਂ। ਕਮਾਲ ਏ ਕਰਾਮਾਤ, ਕਮਾਲ ਦੀਆਂ ਸ਼ਕਤੀਆਂ ਨੇ ਤੇਰੇ ਕੋਲ। ਕਾਇਮ, ਸਦਾ ਕਾਇਮ ਰਹਿਣ ਵਾਲਾ ਹੈ। ਕਰੀਮ, ਸਦਾ ਕਾਇਮ ਰਹਿ ਕੇ ਵੀ ਤੂੰ ਹੰਕਾਰੀ ਨੂੰ ਤੂੰ ਬੜਾ ਦਿਆਲੂ ਹੈ, ਬਖਸ਼ਾਂ ਕਰਨ ਵਾਲਾ ਹੈ। ਕਮਾਲ ਏ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼, ਭਾਵੇਂ ਕਈ ਥਾਂ ਤੇ ਦਾ ਪਾਠ ਹੈ ਰਿਜ਼ਾ ਬਖਸ਼, ਅਸਾਨੂੰ ਖੁਸ਼ੀ ਦੇ, ਰਜ਼ਾ ਬਖਸ਼ ਰਾਜ਼ਿਕ, ਤੂੰ ਰਿਜ਼ਕ ਦੇਣ ਵਾਲਾ ਹੈ। ਰਿਹਾ ਕੁਨ, ਬੰਧਨ ਕੱਟਣ ਵਾਲਾ ਤੂੰ ਹੈ। ਰਹੀਮ, ਤੂੰ ਤਰਸ ਦੇ ਘਰ ਵਿੱਚ ਆ ਕੇ ਰਹਿਮਤਾਂ ਕਰਨਾ ਗੁਰਮੁਖੋ, ਰਿਹਾ ਕੁਨ ਰਹੀਮ। ਹੁਣ ਅਗਲਾ ਬਚਨ, ਅਗਲਾ ਸ਼ੇਰ ਸਿਰਫ ਅਮਾ ਬਖਸ਼ ਬਖਸ਼ੰਦਾ ਉਹ ਦਸਤਗੀਰ। ਵਾਹਿਗੁਰੂ ਅਮਾ ਬਖਸ਼ ਅਰਧ ਇਹ ਆਪਣੀ ਸ਼ਰਨ ਬਖਸ਼ ਦੇ, ਉਹ ਬਖਸ਼ਿਸ਼ ਕਰਨ ਵਾਲੇ ਦਸਤਗੀਰ, ਜਿਹਦੀ ਕੋਈ ਬਾਂਹ ਨਹੀਂ ਪਕੜਦਾ ਉਹਨਾਂ ਦੇ ਖੱਤ ਤੂੰ ਪਕੜਨ ਵਾਲਾ ਹੈ, ਤੂੰ ਦਸਤਗੀਰ ਖੱਤ ਪਕੜਨ ਵਾਲਾ ਹੈ। ਅਮਾ ਬਖਸ਼ ਬਖਸ਼ੰਦਾ ਉਹ ਦਸਤਗੀਰ, ਖਤਾ ਬਖਸ਼, ਗੁਨਾਹ ਬਖਸ਼ ਦੇ, ਔਗਣ ਬਖਸ਼ਣਾ, ਰੋਜ਼ੀ ਦੇਖੋ ਤੂੰ ਹੀ ਦਾਤਾ ਹੈ ਸਭਨਾ ਜੀਆਂ ਕਾਕਾ, ਜਾਚਕ ਅਨੇਕ ਸੋ ਏਕ ਦਵਈਆ। ਅਮਾ ਬਖਸ਼ ਬਖਸ਼ੰਦਾ ਉਹ ਦਸਤਗੀਰ, ਖਤਾ ਬਖਸ਼ ਰੋਜ਼ੀ ਦੇਖੋ। ਤੇ ਨਾਲ ਸ਼ਬਦ ਵਰਤਿਆ ਦਿਲ ਪਜ਼ੀਰ, ਦਿਲੋਂ ਪਿਆਰ ਕਰਨ ਵਾਲਿਆ, ਤੂੰ ਦਿਲੋਂ ਮੁਹੱਬਤ ਕਰਨਾ ਸਭ ਨੂੰ। ਮੈਂ ਸਭ ਤੋਂ ਪਹਿਲਾਂ ਉਹਨੂੰ ਨਮਸਕਾਰ ਕਰਨਾ ਜਿਹੜਾ ਸਭ ਨੂੰ ਰਿਜ਼ਕ ਦਿੰਦਾ ਹੈ। ਇਹੀ ਕਾਰਨ ਕਈ ਵਾਰੀ ਨਾ ਹੁਣ ਬੌਧਿਕ ਤਲ ਤੇ ਜਦੋਂ ਬਾਣੀ ਦਾ ਪਾਠ ਕਰਦੇ, ਮੈਂ ਕਿਸੇ ਤੇ ਕਟਾਕਸ਼ ਤਰਕ ਨਹੀਂ ਕਰ ਰਿਹਾ। ਜਿਵੇਂ ਭਗਤਾਂ ਨੇ ਮੰਗਿਆ, ਭਗਤ ਕਬੀਰ ਜੀ ਨੇ, ਭੂਖੇ ਭਗਤ ਨਾ ਕੀਜੈ, ਇਹ ਮਾਲਾ ਆਪਣੀ ਲੀਜੈ, ਹਉ ਮੰਗੂ ਸੰਤਨ ਦੇਣਾ, ਮੈਂ ਨਾ ਹੀ ਕਿਸੇ ਕਾ ਦੇਣਾ, ਦੋ ਸਿਰ ਮੰਗੂ ਚੂਨਾ, ਪਾਓ ਪਾਓ ਪਾਈਆ, ਚੌਥਾਈ ਕਿਲੋ ਦੀ, ਢਾਈ ਸੌ ਗ੍ਰਾਮ, ਦੋ ਕਿਲੋ ਆਟਾ, ਪਾਈਆ ਦਾਲ, ਘਿਓ ਤੇ ਥੋੜਾ ਜਿਹਾ ਲੂਣ। ਫਿਰ ਬੇਨਤੀ, ਦੋ ਸਿਰ ਮੰਗੂ ਚੂਨਾ, ਪਾਓ ਘਿਓ ਸੰਗ ਲੂਨਾ, ਅੱਧ ਸਿਰ ਮੰਗੂ ਦਾਲੇ, ਅੱਧਾ ਕਿਲੋ ਦਾਲ। ਮੈਂ ਕਹਿੰਦਾ ਵੀ ਕਮਾਲ ਦੀ ਗੱਲ ਵੀ ਵਾਹਿਗੁਰੂ, ਸੱਚੀ ਗੱਲ ਕਥਾ ਕਰਨੀ ਬੜੀ ਸੌਖੀ ਹੈ, ਸਾਡੀ ਵੀ ਤਾਂ ਕਿਚਨ ਭਰੀ ਪਈ ਹੈ ਸਾਰੀ ਜੀ, ਕੱਲੀ ਤੁਹਾਨੂੰ ਨਹੀਂ ਮੈਂ ਕਹਿ ਰਿਹਾ, ਇਕੱਠੀ ਲਿਆਉਂਦੇ ਦੋ ਦੋ ਤਿੰਨ ਤਿੰਨ ਮਹੀਨਿਆਂ ਦਾ। ਮੈਂ ਕਹਿੰਦਾ ਇੰਨਾ ਸਬਰ ਵਾਲਾ, ਉਹ ਕਹਿੰਦਾ ਪਤਾ ਨਹੀਂ ਕੱਲ ਨੂੰ ਜਿਉਣਾ ਕਿ ਨਹੀਂ ਜਿਉਣਾ, ਬਸ ਅੱਜ ਦੋ ਹੀ ਦੇ ਦੇ। ਅੱਧ ਸਿਰ ਮੰਗੂ ਦਾਲੇ, ਕਾਹਦੇ ਲਈ? ਮੋਕੋ ਦੋਨੋਂ ਵਕਤ ਜਵਾਲੇ, ਆ ਦੋ ਵਕਤ ਜਿਉਣ ਵਾਸਤੇ। ਖਾਟ ਮੰਗੂ ਚੌਪਾਈ, ਚਾਰ ਪਾਵਿਆਂ ਵਾਲੀ ਮੰਜੀ, ਖਾਟ ਮੰਜੀ, ਸਿਰਹਾਨਾ ਅਵਰ ਤਲਾਈ। ਆ ਸਭ ਸੌਖੇ ਅਰਥ ਨੇ ਜੀ। ਉੱਪਰ ਕੋ ਮੰਗੂ ਖਿੰਦਾ ਖੇਸ, ਉੱਤੇ ਲੈਣ ਵਾਸਤੇ ਖੇਸ ਦਾ ਦੇ। ਹੁਣ ਇਹ ਚੀਜ਼ਾਂ ਮੰਗ ਕੇ ਦਾ ਮਤਲਬ ਭਗਤ ਜੀ ਸੌਣ ਦਾ ਪ੍ਰਬੰਧ ਕਰ ਰਹੇ। ਹੁਣ ਇਹ ਹੈ ਨਾ ਵੀ ਰੋਟੀ ਮੰਗ ਲਈ, ਦਾਲ ਮੰਗੀ, ਘਿਓ ਮੰਗ ਲਿਆ, ਆਟਾ ਮੰਗ ਲਿਆ, ਸਰਾਣਾ ਮੰਗ ਲਿਆ। ਕਈ ਵਾਰੀ ਆਪਾਂ ਕਹਿੰਦੇ ਹੁਣ ਲੰਗਰ ਪਾਣੀ ਛਕ ਗਿਆ ਜੀ, ਮੰਜੇ ਦਾ ਕਿੱਥੇ ਪ੍ਰਬੰਧ? ਉਹੀ ਭਗਤ ਕਬੀਰ ਕਹਿ ਰਹੇ, ਜਲ ਪਾਣੀ ਛਕ ਲਿਆ, ਕਹਿਣ ਲੱਗੇ ਹੁਣ ਘਰ ਵਿੱਚ ਕਲੇਸ਼ ਬੜਾ ਹੈ, ਸਭ ਨੂੰ ਪਤਾ ਹੈ, ਬਾਣੀ 'ਚ ਵੀ ਬਚਨ ਹੈ, ਸੁਨੋ ਜਠਾਨੀ ਸੁਨੋ ਦਰਾਨੀ, ਅਚਰਜ ਏਕ ਭਇਓ, ਸਾਤ ਸੋਤ ਇਨ ਮੁੰਡੀਆਂ ਖੋਏ, ਇਹ ਮੁੰਡਿਆ ਕਿਉਂ ਨਾ ਮੋਇਓ। ਮੁਸ ਮੁਸ ਰੋਵੈ ਕਬੀਰ ਕੀ ਮਾਈ। ਘਰ ਪ੍ਰੋਬਲਮ ਹੈ। ਉਹ ਕਹਿੰਦਾ ਹੁਣ ਇਹਨਾਂ ਤੋਂ ਖਹਿੜਾ ਕਿਵੇਂ ਛਡਾਵਾਂ, ਰੋਟੀ ਦੇ ਇੰਨੇ ਕੁ ਨਾਲ ਰੱਜ ਜਾਣਾ ਸਾਰੇ ਜੀ। ਅੱਧਾ ਕਿਲੋ ਦਾਲ ਭਗਤ ਕਬੀਰ ਜੀ ਨੇ ਥੋੜਾ ਖਾ ਜਨੀ ਕੱਲਿਆ ਨੇ, ਦੋ ਸਿਰ ਆਟੇ ਤੇ ਕਿੰਨੀਆਂ ਰੋਟੀਆਂ ਬਣ ਜਾਂਦੀਆਂ, ਸਾਰੀ ਫੈਮਿਲੀ ਨਹੀਂ ਮੰਗਿਆ ਉਹਨਾਂ। ਦੋ ਸਿਰ ਮੰਗੂ ਚੂਨਾ ਪਾਉ ਘਿਓ ਸੰਗ ਲੂਨਾ, ਅੱਧ ਸਿਰ ਮੰਗੂ ਦਾਲੇ, ਮੋਕੋ ਦੋਨੋਂ ਵਕਤ ਜਵਾਲੇ, ਖਾਟ ਮੰਗੂ ਚੌਪਾਈ, ਸਰਹਾਨਾ ਅਵਰ ਤਲਾਈ, ਉੱਪਰ ਕੋ ਮੰਗੂ ਖਿੰਦਾ। ਅਗਲੀ ਤੁਕ ਚ ਨਹੀਂ ਕਿ ਹੁਣ ਰੱਜ ਕੇ ਸਵਾਂਗਾ, ਤੇਰੀ ਭਗਤ ਕਰੂੰ ਜਨ ਥਿੰਦਾ। ਵਾਹਿਗੁਰੂ ਆ ਖੇਸ ਦਾ ਝੁੰਬੂ ਮਾਰ ਕੇ ਇਸ ਤਰ੍ਹਾਂ ਤੇਰੀ ਭਗਤੀ ਕਰਾਂਗਾ, ਬਸ ਰੋਟੀ ਦਾ ਸੰਕਾ। ਹੁਣ ਇਹ ਛੋਟੀ ਜਿਹੀ ਚੀਜ਼ ਦੀ ਅੱਧਾ ਕਿਲੋ ਦਾਲ ਇਹ ਕੁਝ ਮੰਗਿਆ। ਇਹ ਇਹੀ ਭਗਤ ਧੰਨਾ ਜੀ ਦਾ ਜੀ, ਗੋਪਾਲ ਤੇਰਾ ਆਰਤਾ, ਦਾਲ ਸਿੱਧਾ ਮੰਗੂ ਘਿਓ, ਹਮਰਾ ਖੁਸ਼ੀ ਕਰੈ ਜੀਓ। ਜਿੰਨੀ ਕੁ ਸਮਝ ਪਈ ਮੈਨੂੰ ਇੰਜ ਲੱਗਾ ਕਿ ਅਸੀਂ ਇਹਨੂੰ ਨਗੁਣੀਆਂ ਨਾ ਸਮਝੀਏ ਵੀ ਇਹ ਕੀ ਚੀਜ਼ ਮੰਗ ਲਈ, ਦਾਲ ਘਿਓ। ਉਹ ਇੰਨੇ ਕੁ ਬੇਮੁਥਾਜ ਨੇ, ਆਟਾ ਵੀ ਗਵਾਂਢੀ ਤੋਂ ਮੰਗਣ ਨੂੰ ਤਿਆਰ ਨਹੀਂ। ਕਹਿੰਦੇ ਨੇ ਮੇਰੀ ਅਣਖ ਨੂੰ, ਮੇਰੇ ਸਵੈਮਾਨ ਨੂੰ ਤੇਰੀ ਬੰਦਗੀ ਕਰਨਾ, ਮੈਂ ਗਵਾਂਢੀ ਅੱਗੇ ਵੀ ਝੋਲੀ ਨਹੀਂ ਵਲਾਂਗਾ। ਜੇ ਮੈਨੂੰ ਅੱਧਾ ਕਿਲੋ ਦਾਲ ਦੀ ਲੋੜ ਪਈ, ਰੱਬ ਜੀ ਤੇਰੇ ਤੋਂ ਮੰਗਣ ਆਵਾਂਗਾ। ਇਹਨੂੰ ਇਸ ਢੰਗ ਨਾਲ ਦੇਖੀਏ ਉਹਨਾਂ ਦੇ ਅੰਦਰ ਦੀ ਅਣਖ। ਇਸੇ ਨੂੰ ਕਬੀਰ ਜੀ ਨੇ ਕਿਹਾ, ਦਰ ਮਾਂਦੇ ਠਾਡੇ ਦਰਬਾਰ, ਤੁਝ ਬਿਨ ਸੁਰਤ ਕਰੈ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾਰ। ਤੇਰੇ ਬੂਹੇ ਤੇ ਖਲੋਤਾ ਵਾਂ, ਤੇਰੇ ਤੋਂ ਬਿਨਾ ਸਾਡੀ ਕਿੰਨੇ ਸਾਰ ਲੈਣੀ ਹੈ, ਖੋਲ ਆਪਣੇ ਬੂਹੇ ਤੇ ਕਰਾ ਦਰਸ਼ਨ। ਤੁਮ ਧਨ ਧਨੀ, ਤੂੰ ਧਨ ਦਾ ਮਾਲਕ ਹੈ, ਉਦਾਰ, ਸਾਨੂੰ ਇਹ ਪਤਾ ਹੈ ਵੀ ਤੂੰ ਕੰਜੂਸ ਨਹੀਂ, ਬੜਾ ਖੁੱਲ ਦਿਲ ਹੈ, ਤਿਆਗੀ, ਤੇ ਜੋ ਕੁਝ ਤੇਰੇ ਕੋਲੇ ਇੱਕ ਖਿੰਨ ਲਾਣਾ ਅਗਲੇ ਦੀ ਝੋਲੀ ਭਰ ਦੇਣਾ ਹੈ। ਤੁਮ ਧਨ ਧਨੀ ਉਦਾਰ ਤਿਆਗੀ, ਸਰਵਨਨ ਸੁਨੀਅਤ ਸੁਜਸ। ਸੁਜਸ ਹੈ ਜੀ ਸੋਹਣਾ ਜਸ। ਮੈਂ ਆਪਣੇ ਕੰਨਾਂ ਨਾਲ ਤੇਰੇ ਸੋਹਣੇ ਯਸ ਨੂੰ ਸੁਣਿਆ ਹੈ। ਸਰਵਨ ਸੁਨੀਅਤ ਸੁਜਸ ਤੁਮਾਰ, ਮੰਗੂ ਕਾਹੇ ਰੰਕ ਸਭ ਦੇਖੂੰ।
ਫਿਰ ਬੇਨਤੀ, ਕਿਹਦੇ ਤੋਂ ਮੰਗਾਂ? ਇਹ ਮੰਗਤੇ ਨੇ ਸਾਰੇ, ਰੰਕਦਾਰ ਤੇ ਭਿਖਾਰੀ ਨੇ, ਗਰੀਬ ਨੇ, ਕੰਗਲੇ ਨੇ, ਨਿਰਧਨ ਨੇ, ਕਿਹਦੇ ਤੋਂ ਮੰਗਣ ਜਾਵਾਂ? ਕਿਉਂ ਮੰਗਤਿਆਂ ਤੋਂ ਮੰਗਦਿਆਂ ਸ਼ਰਮ ਆਉਂਦੀ ਹੈ ਨਾ। ਤੂੰ ਧੰਨ ਤਾਂ ਨਹੀਂ ਹੈ। ਮੰਗੂ ਕਾਹੇ ਰੰਕ ਸਭ ਦੇਖੂੰ, ਤੁਮ ਹੀ ਤੇ ਮੇਰੋ ਨਿਸਤਾਰ। ਜੈ ਦਿਓ ਨਾਮਾ ਬਿਪ ਸੁਦਾਮਾ, ਤਿਨ ਕੋ ਕਿਰਪਾ ਭਈ ਹੈ ਅਪਾਰ। ਕਹੇ ਕਬੀਰ ਤੁਮ ਸਮਰੱਥ ਦਾਤੇ, ਚਾਰ ਪਦਾਰਥ ਦੇਤ ਨਾ ਬਾਰ। ਚਾਰੇ ਪਦਾਰਥ ਦਿੰਦਿਆਂ ਕਦੀ ਤੂੰ ਦੇਰੀ ਥੋੜਾ ਕਰਨਾ। ਸਤਿਗੁਰੂ ਛੇਵੇਂ ਸਵਈਏ ਚ ਮੈਂ ਫਿਰ ਇਹਦੇ ਅਰਥ ਆਪ ਨਾਲ ਸਾਂਝੇ ਕਰ ਸਕਾਂ। ਗੁਰਦੇਵ ਕੀ ਕਹਿਣਾ ਚਾਹੁੰਦੇ ਹਨ? ਕਿਸੇ ਬਲਸ਼ਾਲੀ ਨੂੰ ਦੇਖ ਕੇ ਮਤ ਸਮਝਿਓ ਇਹ ਦਾਤਾ ਹੈ। ਫਿਰ ਇਹਦੇ ਅਰਥ, ਕਿਉਂਕਿ ਕਰਨੇ ਅਸੀਂ ਅਰਥ ਸਵਈਏ ਦੇ ਸਨ। ਪਹਿਲਾਂ ਅਰਜ਼ ਕੀਤੀ, ਮਹਾਰਾਜ ਕਹਿੰਦੇ ਆ ਵੀਰ ਅਪਾਰ, ਬੜੇ ਵੱਡੇ ਵੱਡੇ ਬਹਾਦਰ, ਬਲੀ ਯੋਧੇ, ਵੱਡੇ ਬਰਿਆਰ, ਬੜੀ ਬੜੀ ਤਾਕਤ ਰੱਖਣ ਵਾਲੇ, ਬਹਾਦਰ ਤਾਕਤਾਂ ਦੇ ਮਾਲਕ, ਅਪਾਰ ਸੂਰਮੇ, ਵੀਰ ਅਪਾਰ ਵੱਡੇ ਬਰਿਆਰ। ਇਹ ਵਿਚਾਰੈ ਬਿਨਾਂ ਵਿਚਾਰ ਤੋਂ, ਬਿਨਾਂ ਸੋਚਿਆ, ਨਿਰਸੰਕੋਚ, ਬਿਨਾਂ ਝਿਜਕ ਤੋਂ। ਮਹਾਰਾਜ ਕਹਿੰਦੇ ਨੇ ਸਾਰ ਕੀ, ਸਾਰ ਦਾ ਅਰਥ ਲੋਹਾ ਸ਼ਸਤਰ ਦੀ, ਧਾਰ ਪਛਈਆ, ਧਾਰ ਦਾ ਅਰਥ ਵਾਰ, ਤਿੱਖਾ ਵਾਰ, ਪਛਈਆ ਦਰ ਤੇ ਖਾਣ ਵਾਲੇ। ਕਹਿੰਦੇ ਨੇ ਵੱਡੇ ਵੱਡੇ ਸੂਰਮੇ ਜਿਨ੍ਹਾਂ ਬਿਨਾਂ ਵਿਚਾਰਿਆਂ ਕੋਈ ਗੱਲ ਨਹੀਂ ਆਉਣ ਦੇ, ਬੇਪਰਵਾਹ, ਨਿਚੱਕ, ਨਿਸ਼ੰਕ ਵਾਰ ਹੁੰਦਾ ਤਾਂ ਕੀ ਜਦੋਂ ਤਿੱਖਾ ਵਾਰ ਹੋਇਆ ਉਹਨੂੰ ਆਪਣੇ ਮੂੰਹ ਤੇ, ਆਪਣੇ ਸੀਨੇ ਤੇ, ਆਪਣੇ ਸਰੀਰ ਤੇ ਖਾ ਲਿਆ, ਉਹਨੂੰ ਝੱਲ ਲਿਆ, ਜਰ ਲਿਆ। ਵੀਰ ਅਪਾਰ ਵੱਡੇ ਬਰਿਆਰ ਅਬਚਾਰੈ ਸਾਰ ਕੀ ਧਾਰ ਪਛਈਆ ਤੋਰਤ ਦੇਸ਼, ਵੱਡੇ ਵੱਡੇ ਦੇਸ਼ਾਂ ਨੂੰ ਆਪਣੇ ਹੁਕਮ 'ਚ ਚਲਾਉਣ ਵਾਲੇ। ਇੱਥੇ ਤੋਰਤ ਦਰਦ ਤੋੜਨਾ ਨਹੀਂ, ਜਿੰਨੀ ਕੁ ਸਮਝ ਕੀ ਤੋਰਨ ਵਾਲੇ, ਆਪਣੇ ਹੁਕਮ ਦੀ ਗੱਲ ਚਲਾਉਣ ਵਾਲੇ। ਆ ਕਹਿੰਦੇ ਫਲਾਣੇ ਦੇ ਹੁਕਮ 'ਚ ਮਨੁੱਖ ਅੱਜ ਦੇਸ਼ ਚੱਲਦਾ ਪਿਆ, ਇੱਥੇ ਤੋਰਤ ਦਰ ਤੇ ਚਲਾਣਾ। ਤੋਰਤ ਦੇਸ਼, ਦੇਸ਼ ਨੂੰ ਆਪਣੇ ਹੁਕਮ ਚਲਾਉਣ ਵਾਲੇ। ਮਲਿੰਦ, ਮਲਿੰਦ ਦਾ ਲਫ਼ਜ਼ੀ ਅਰਥ ਹੈ ਜੀ ਮਲਣਾ, ਦਰੜ ਦੇਣਾ, ਪੀਹ ਦੇਣਾ। ਮਵਾਸਨ, ਮਵਾਸਨ ਬਹੁਵਚਨ ਆਕੀਆਂ ਨੂੰ, ਮਵਾਸ ਦਾ ਅਰਥ ਵੀ ਕੱਲ੍ਹ ਆਪਾਂ ਕੀਤਾ ਸੀ ਆਕੀ, ਆਕੀਆਂ ਨੂੰ ਤੋਰਤ ਦੇਸ਼ ਮਲਿੰਦ ਮਵਾਸਨ, ਦੇਸ਼ਾਂ ਨੂੰ ਹੁਕਮ ਚ ਚਲਾਣਾ, ਵੱਡੇ ਵੱਡੇ ਆਕੀਆਂ ਨੂੰ ਆਪਣੇ ਮਲ ਦੇਣਾ। ਮਾਤੇ ਗਜਾਨ ਕੇ ਮਾਨ ਮਲਈਆ, ਮਾਤੇ ਮਸਤ, ਗਜਾਨ ਦਰ ਤੇ ਹਾਥੀ, ਮਾਨ ਦਰ ਤੇ ਹੰਕਾਰ, ਮਲਈਆ ਦਾ ਅਰਥ ਹੈ ਮਲੀਆ ਮੇਟ ਕਰ ਦੇਣਾ, ਮਲ ਕੇ ਰੱਖ ਦੇਣਾ। ਵੱਡੇ ਵੱਡੇ ਮਸਤ ਹਾਥੀਆਂ ਦੇ ਹੰਕਾਰ ਨੂੰ ਮਲਣ ਵਾਲੇ, ਖਤਮ ਕਰਨ ਵਾਲੇ। ਗਾੜੇ ਗੜਾਨ ਕੋ ਤੋੜਨਹਾਰ, ਗੜ ਦਾ ਅਰਥ ਕਿਲਾ, ਪੱਕੇ ਕਿਲੇ, ਬਹੁਵਚਨ, ਪੱਕੇ ਪੱਕੇ ਕਿਲੇ ਗੜਾਨ। ਗਾੜੇ ਗੜਾਨ ਕੋ ਤੋੜਨਹਾਰ, ਵੱਡੇ ਵੱਡੇ ਗੜ, ਵੱਡੇ ਵੱਡੇ ਪੱਕੇ ਕਿਲੇ, ਉਹਨਾਂ ਕਿਲਿਆਂ ਨੂੰ ਤੋੜਨ ਵਾਲੇ। ਮਹਾਰਾਜ ਕਹਿੰਦੇ ਆ ਸੋ ਬਾਤਨ ਹੀ ਗੱਲਾਂ ਨਾਲ, ਗੱਲ ਇੱਥੇ ਬਨੌਟੀ ਗੱਲਾਂ ਨਹੀਂ, ਸੱਚੀ ਮੁੱਚੀ ਜਿਨ੍ਹਾਂ ਕੋਲ ਇੰਨੀ ਤਾਕਤ ਹੋਵੇ ਇੱਕ ਹੁਕਮ ਕਰਨ ਫਲਾਣਾ ਸ਼ਹਿਰ ਫੂਕ ਦਿਓ, ਬਸ ਖਤਮ। ਸੋ ਬਾਤਨ ਕੀ ਚੱਕ ਚਾਰ ਲਵਈਆ, ਲਵਈਆ ਦਾ ਅਰਥ ਲੈਣਾ, ਕਬਜ਼ੇ 'ਚ ਲੈ ਲੈਣਾ। ਚਾਰੇ ਚੱਕਾਂ ਨੂੰ, ਸਾਰੀ ਧਰਤੀ ਨੂੰ ਇੱਕ ਬਚਨ ਕਰਨ, ਬਸ ਕਬਜ਼ੇ 'ਚ ਆ ਗਏ, ਰਾਜ ਪਲਟਾ ਆ ਗਿਆ, ਸਭ ਕੁਝ ਖਤਮ ਕਰ ਦਿੱਤਾ। ਗਾੜੇ ਗੜਾਨ ਕੋ ਤੋੜਨ ਖਾਰ ਸੋ ਬਾਤਨ ਕੀ ਚੱਕ ਚਾਰ ਲਵਈਆ। ਸਾਹਿਬ ਸ੍ਰੀ ਮਹਾਰਾਜ ਕਹਿੰਦੇ ਨੇ ਸਭ ਦੇ ਮਾਲਕ ਨਹੀਂ ਏ, ਠੀਕ ਇਹਨਾਂ ਕੋਲ ਤਾਕਤ ਤੇ ਬਹਾਦਰ ਨੇ, ਸੂਰਮੇ ਨੇ। ਸਾਹਿਬ ਦਾ ਅਰਥ ਹੈ ਮਾਲਕ, ਸ੍ਰੀ ਪ੍ਰਕਿਰਤੀ ਦਾ, ਮਾਇਆ ਦਾ ਪਤੀ ਪਰਮਾਤਮਾ। ਸਾਹਿਬ ਸ੍ਰੀ ਸਭ ਦਾ ਮਾਲਕ ਕੇਵਲ ਇੱਕ ਪਰਮਾਤਮਾ। ਸਭ ਕੋ ਸਾਰਿਆਂ ਦਾ ਸਿਰ ਨਾਇਕ, ਨਾਇਕ ਦਾ ਅਰਥ ਹੈ ਆਗੂ। ਮਤ ਸਮਝਿਓ ਇਹ ਲੋਕ ਸਾਡੇ ਆਗੂ ਨੇ, ਮਤ ਸਮਝਿਓ ਬਲ ਵਾਲੇ ਰਿਜ਼ਕ ਦਾਤੇ ਨੇ। ਸਾਹਿਬ ਸ੍ਰੀ ਸਭ ਕੋ ਸਿਰ ਨਾਇਕ, ਸਭ ਦਾ ਮਾਲਕ। ਜਾਚਿਕ ਅਨੇਕ, ਆ ਉੱਤੇ ਜਿਹਦੇ ਗੁਣ ਗਿਣੇ ਜੀ, ਬਲਸ਼ਾਲੀ ਇਹੋ ਜਿਹੇ ਬੰਦੇ ਪਤਾ ਨਹੀਂ ਕਿੰਨੇ ਕੁ ਮੰਗਤੇ ਬਣ ਕੇ ਰੱਬ ਦੇ ਦਰ ਤੇ ਮੰਗਦੇ ਪਏ ਆ। ਜਾਚਿਕ ਅਨੇਕ ਸੋ ਏਕ ਦਵਈਆ, ਦੇਣ ਵਾਲਾ ਪਾਰ ਬ੍ਰਹਮ ਪਰਮੇਸ਼ਵਰ ਕੇਵਲ ਇੱਕ, ਮੰਗਣ ਵਾਲੇ ਪਤਾ ਨਹੀਂ ਕਿੰਨੇ ਕੁ ਮੰਗਤੇ ਭਿਖਾਰੀ। ਇਹਨੂੰ ਗੁਰੂ ਨੇ ਕਿਹਾ ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ। ਚੌਰਾਸੀ ਲੱਖ ਜੋਨ ਉਪਾਈ ਰਿਜ਼ਕ ਦਿਆ ਸਭ ਹੂੰ ਕੋ ਤਦਕਾ। ਏਡਾ ਵੱਡਾ ਦਾਤਾ, ਮਿਹਰਬਾਨ ਸਾਹਿਬ, ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਸਭ ਦਾ ਦਾਤਾ, ਸਭ ਦਾ ਰਿਜ਼ਕ ਦਾਤਾ, ਸਭ ਨੂੰ ਬਖਸ਼ਾਂ ਕਰਨ ਵਾਲਾ ਕੇਵਲ ਇੱਕ ਭਗਵਾਨ। ਇਸ ਸਵਈਏ ਵਿੱਚ ਗੁਰਦੇਵ ਇਸ ਗੱਲ ਨੂੰ ਦ੍ਰਿੜ ਕਰਾਉਂਦੇ ਪਏ ਆ ਕਿ ਯਾਦ ਰੱਖਿਓ, ਬਲਸ਼ਾਲੀ ਬੰਦੇ ਰਿਜ਼ਕ ਨਹੀਂ ਦੇ ਸਕਦੇ, ਰਿਜ਼ਕ ਦੇਣ ਵਾਲਾ ਕੇਵਲ ਇੱਕ ਪਰਮਾਤਮਾ ਹੈ, ਉਸ ਤੋਂ ਬਿਨਾਂ ਕੋਈ ਕਿਸੇ ਨੂੰ ਦੇ ਸਕਦਾ, ਤੇ ਉਹ ਇੰਨਾ ਦਿਆਲੂ ਹੈ। ਮੈਨੂੰ ਯਾਦ ਹੈ ਜਦੋਂ ਆਪਾਂ ਆਸਾ ਕੀ ਵਾਰੇ ਤੇ ਕਰ ਰਹੇ ਸੀ, ਇੱਕ ਬੇਨਤੀ ਕੀਤੀ ਸੀ। ਗੁਰੂ ਨਾਨਕ ਸਾਹਿਬ ਕਹਿੰਦੇ ਆ ਉਹ ਕਰਤਾ ਬਾਅਦ ਵਿੱਚ, ਦਾਤਾ ਪਹਿਲਾਂ ਹੈ। ਦਾਤਾ ਕਰਤਾ ਆਪ ਤੂੰ, ਤੁਸ ਦੇਵੇਂ ਕਰੈ ਪਸਾਓ। ਪਹਿਲਾਂ ਉਹ ਦਾਤਾ ਹੈ, ਜਿੰਨੇ ਜੰਮਣਾ ਉਹਦੀ ਰੋਟੀ ਦਾ ਪ੍ਰਬੰਧ ਕਰੀ ਬੈਠਾ ਹੈ। ਪਹਿਲੋਂ ਦੇਤਾ ਰਿਜ਼ਕ ਸੰਭਾ, ਪਿੱਛੋਂ ਦੇਤਾ ਜੰਤ ਉਪਾ, ਤੂੰ ਦਾਤਾ ਹੈ, ਤੂੰ ਕਰਤਾ ਹੈ।